ਅੱਜ ਅਸੀਂ ਲੁਧਿਆਣਾ ਦੇ ਦਮੋਰੀਆ ਪੁਲ ਵਿਖੇ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਦਿਖਾਵਾਂਗੇ ਕਿ ਕੰਮ ਜਿਹੜਾ ਸਟਾਰਟ ਹੋ ਗਿਆ, ਪਰ ਲੋਕ ਜਿਹੜੇ ਨੇ ਕਿੰਨੇ ਕੁ ਜ਼ਿਆਦਾ ਜਿਹੜੇ ਨੇ ਖੱਜਲ ਖਵਾਰ ਹੋ ਰਹੇ ਨੇ, ਕਿੰਨਾ ਜ਼ਿਆਦਾ ਦਿੱਕਤਾਂ ਦਾ ਜਿਹੜਾ ਸਾਹਮਣਾ ਹੈ ਕਰਨਾ ਪੈ ਰਿਹਾ ਹੈ। ਸੋ ਇੱਕ ਵਾਰੀ ਕੈਮਰਾਮੈਨ ਨੂੰ ਜ਼ਰੂਰ ਕਹੂੰਗੀ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਨ। ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਨੇ ਕਿੰਨੇ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ, ਲੋਕ ਜਿਹੜੇ ਨੇ ਕਾਫੀ ਜ਼ਿਆਦਾ ਦਿੱਕਤਾਂ ਦਾ ਜਿਹੜਾ ਸਾਹਮਣਾ ਹੈ ਕਰਨਾ ਪੈ ਰਿਹਾ ਹੈ। ਇੱਥੇ ਸਿਰਫ ਆਉਣ ਜਾਣ ਵਾਲੇ ਲੋਕਾਂ ਨੂੰ ਹੀ ਨਹੀਂ, ਸਗੋਂ ਆਪਾਂ ਗੱਲ ਕਰ ਲਈਏ ਦੁਕਾਨਦਾਰਾਂ ਦੀ, ਤੁਹਾਨੂੰ ਦੱਸ ਦਈਏ ਕਿ ਦੁਕਾਨਦਾਰਾਂ ਨੂੰ ਵੀ ਕਾਫੀ ਜ਼ਿਆਦਾ ਦਿੱਕਤਾਂ ਦਾ ਜਿਹੜਾ ਸਾਹਮਣਾ ਹੈ ਕਰਨਾ ਪੈ ਰਿਹਾ ਹੈ। ਸੋ ਆਪਾਂ ਹੋਰ ਵੀ ਗੱਲ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਇਹ ਪ੍ਰੋਜੈਕਟ ਤੁਹਾਨੂੰ ਮਿਲਿਆ?
ਨਹੀਂ, ਸਾਡਾ ਨਹੀਂ ਹੈ, ਅਸੀਂ ਕੰਟਰੈਕਟਰ ਲਵਾ ਜੀ, ਅਸੀਂ ਤਾਂ ਉਹਨਾਂ ਦੇ ਆ, ਮੇਨ ਉਹ ਹੈ ਸਾਹਿਬ ਸਾਡੇ ਆ ਰਹੇ ਉਧਰ ਘੁੰਮ ਕੇ।
ਅੱਛਾ, ਅਰੇ ਇੱਕ ਗੱਲ ਦੱਸੋਗੇ ਕਿ ਇਹ ਪ੍ਰੋਜੈਕਟ ਨੂੰ ਕਿੰਨੇ ਕੁ ਸਮੇਂ ਜਿਹੜਾ ਲੱਗਣ ਵਾਲਾ ਹੈ? ਕਿਉਂਕਿ ਨੋਟੀਫਿਕੇਸ਼ਨ ਜਿਹੜੀ ਜਾਰੀ ਕੀਤੀ ਗਈ ਕਿ 90 ਦਿਨ ਲੱਗਣਗੇ, ਲੱਗ ਰਿਹਾ ਕਿ 90 ਦਿਨ ਦੇ ਵਿੱਚ ਇਹ ਪ੍ਰੋਜੈਕਟ?
ਹੋ ਜਾਏਗਾ ਮੈਡਮ ਜੀ, ਆ ਪਹਿਲਾਂ ਵੀ ਆਪਣੀ ਗੱਲ ਹੋ ਚੁੱਕੀ ਹੈ, ਇਹ 90 ਦਿਨ ਤੋਂ ਪਹਿਲਾਂ ਹੀ ਖਤਮ ਕਰਾਂਗੇ ਅਸੀਂ।
ਜੀ, 90 ਦਿਨ ਤੋਂ ਪਹਿਲਾਂ ਹੀ ਖਤਮ ਕਰ ਦੋਗੇ, ਇੰਨੀ ਸ਼ੋਰਿਟੀ ਨਾਲ ਕਹਿ ਰਹੇ ਹੋ, ਪਰ ਲੋਕਾਂ ਨੂੰ ਉਮੀਦ ਨਹੀਂ ਹੈਗੀ ਕਿਤੇ ਵੀ।
ਲੋਕਾਂ ਨੂੰ ਠੀਕ ਹੈ, ਪਬਲਿਕ ਹੈ, ਉਹਨਾਂ ਰੋਜ਼ ਆਣਾ ਜਾਣਾ, ਉਹਨਾਂ ਨੂੰ ਪ੍ਰੋਬਲਮ ਤਾਂ ਆਉਂਦੀ ਹੈ।
ਪਰ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ ਹੈ ਜੇਕਰ ਕੰਮ ਜਿਹੜਾ ਸਟਾਰਟ ਕਰ ਦਿੱਤਾ ਜਾਏ ਕਿ ਆਉਣ ਜਾਣ ਲਈ, ਯਾਨੀ ਕਿ ਪੈਦਲ ਜਾਣ ਵਾਲੇ ਲੋਕਾਂ ਲਈ ਇੱਕ ਜੀ।
ਪੈਦਲ ਨਹੀਂ ਹੈ, ਤੇ ਥੱਲੇ ਇੱਕ ਡਰੇਨ ਹੈ, ਉਹ ਜਦੋਂ ਅਸੀਂ ਪੱਟਣਾ ਨਾ, ਡਰੇਨ ਪੱਟੀ ਜਾਣੀ, ਨਾਲ ਪਾਣੀ ਚੱਲਣਾ। ਇੱਧਰ ਪਾਣੀ ਜਿਹੜਾ ਉਧਰੋਂ ਆ ਰਿਹਾ ਘੰਟਾ ਘਰ ਤੋਂ, ਉਹ ਪਾਣੀ ਇਹ ਅਸੀਂ ਪਾਈਪਾਂ ਨਾਲ ਇੱਧਰ ਕੱਢ ਕੇ ਇੱਧਰ ਪਾਉਣਾ, ਇੱਧਰ ਰਸਤਾ ਨਹੀਂ ਆਣਾ ਜਾਣਾ, ਉੱਧਰ ਅਸੀਂ ਕੰਮ ਕਰਨਾ।
ਅੱਛਾ
ਜਦੋਂ ਅਸੀਂ ਉੱਧਰ ਕੰਮ ਕਰਾਂਗੇ, ਪਾਈਪਾਂ ਉੱਧਰ ਚਲੇ ਜਾਣਗੀਆਂ, ਫਿਰ ਅਸੀਂ ਆਹ ਪੱਟਣਾ।
ਅੱਛਾ,
ਇਸ ਕਰਕੇ ਪ੍ਰੋਬਲਮ ਆ, ਹੋਰ ਕੋਈ ਨਹੀਂ।
ਹੋਰ ਕੋਈ ਨਹੀਂ।
ਸੀਵਰ ਨਾ ਹੁੰਦਾ ਤਾਂ ਫਿਰ ਸਾਨੂੰ ਕੋਈ ਪ੍ਰੋਬਲਮ ਨਹੀਂ ਸੀ।
ਅੱਛਾ, ਜਿਵੇਂ ਕਿ ਬੜੀ ਤਿਆਰੀਆਂ ਚੱਲ ਰਹੀਆਂ ਨੇ ਹਨਾ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਕੰਮ ਜਿਹੜਾ ਚੱਲੂ?
ਇਹ 24 ਘੰਟੇ ਚੱਲੇਗਾ ਜੀ ਕੰਮ।
24 ਘੰਟੇ ਕੰਮ ਚੱਲੇਗਾ।
ਹਾਂਜੀ।
ਵਰਕਰ ਚੇਂਜ ਹੋਣਗੇ ਕਿ ਸੇਮ ਹੀ ਰਹਿਣਗੇ?
ਨਹੀਂ, ਵਰਕਰ ਤਾਂ ਚੇਂਜ ਹੋਣਗੇ, ਰੈਸਟ ਤਾਂ ਦੇਣਗੇ, ਕੰਟੀਨਿਊ ਚੱਲਣਗੇ।
ਹਾਂ, ਠੀਕ ਹੈ।
ਹਾਂ ਜੀ,
ਤੇ 90 ਦਿਨ ਦੇ ਵਿੱਚ ਇਹ ਪ੍ਰੋਜੈਕਟ ਜਿਹੜਾ ਫਾਈਨਲੀ ਪੂਰਾ ਹੋ ਜਾਊਗਾ।
ਬਿਲਕੁਲ ਜੀ, ਬਿਲਕੁਲ।
ਸੋ ਆ ਲਓ ਜੀ, ਤੁਸੀਂ ਤੁਹਾਡੇ ਤੱਕ ਗੱਲਾਂ ਜਿਹੜੀਆਂ ਪਹੁੰਚਾ ਦਿੱਤੀਆਂ, ਜਿਹੜੇ ਕਿ ਜਿਵੇਂ ਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ 90 ਦਿਨ ਦੇ ਵਿੱਚ ਜਿਹੜਾ ਹੈ ਡੈਫੀਨੇਟਲੀ ਇਹ ਪ੍ਰੋਜੈਕਟ ਜਿਹੜਾ ਹੈ ਪੂਰਾ ਕਰ ਦਿੱਤਾ ਜਾਊਗਾ। ਜਿੱਥੇ ਕਿ ਆਪਾਂ ਗੱਲ ਕਰ ਲਈਏ ਲੋਕਾਂ ਦੀ, ਤਾਂ ਲੋਕਾਂ ਵੱਲੋਂ ਇਹ ਜਿਹੜੀ ਨਿਰਾਸ਼ਾ ਜਤਾਈ ਜਾ ਰਹੀ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਪ੍ਰੋਜੈਕਟ ਜਿਹੜਾ ਹੈ 90 ਦਿਨ ਦਾ ਨੋਟੀਫਿਕੇਸ਼ਨ ਤਾਂ ਜਾਰੀ ਕਰ ਦਿੱਤੀ ਗਈ ਹੈ, ਪਰ ਕਿਤੇ ਨਾ ਕਿਤੇ ਆਪਾਂ ਗੱਲ ਕਰ ਲਈਏ ਲੋਕਾਂ ਦੀ ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਪ੍ਰੋਜੈਕਟ ਜਿਹੜਾ ਹੈ 90 ਦਿਨਾਂ ਦੇ ਵਿੱਚ ਜਿਹੜਾ ਹੈ ਪੂਰਾ ਨਹੀਂ ਕੀਤਾ ਜਾਊਗਾ। ਸੋ ਵੇਖਣ ਵਾਲੀ ਗੱਲ ਇਹ ਹੈ ਕਿ 90 ਦਿਨ ਦਾ ਜਿਵੇਂ ਕਿ ਸਮੇਂ ਦਿੱਤਾ ਹੋਇਆ ਹੈ ਕਿ ਪੂਰਾ ਹੋਊਗਾ ਕਿ ਨਹੀਂ ਹੋਊਗਾ। ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਏਜ, ਤਾਂ ਤੁਸੀਂ ਪੁੱਛਾਂਗੇ। ਬੇਬੇ, ਸਤਿ ਸ਼੍ਰੀ ਅਕਾਲ ਜੀ।
ਮੈਂ ਦਮੋਰੀਆ ਪੁਲ ਤੋਂ ਉੱਧਰ ਇੱਧਰ ਨੂੰ ਹੀ ਜਾਂਦੀ ਹੁੰਦੀ ਹਾਂ।
ਅੱਛਾ, ਸਬਜ਼ੀ ਮੰਡੀ ਨੂੰ।
ਸਬਜ਼ੀ ਮੰਡੀ ਨੂੰ। ਹਾਂ, ਆਰੀਆ ਸਕੂਲ ਹੈਗਾ ਨਾ ਇੱਧਰ, ਉੱਧਰ ਨੂੰ ਜਾਂਦੀ।
ਹਾਂਜੀ। ਤੇ ਅੱਜ ਤੁਸੀਂ ਇੱਥੇ ਪਹੁੰਚੇ, ਤੁਹਾਨੂੰ ਪਤਾ ਨਹੀਂ ਦਮੋਰੀਆ ਪੁਲ ਬੰਦ ਹੈ?
ਨਾ, ਮੈਂ ਤਾਂ ਸਭ ਮਹੀਨੇ ਬਾਅਦ ਆਉਂਦੀ ਹਾਂ ਨਾ।
ਅੱਛਾ, ਮਹੀਨੇ ਬਾਅਦ ਆਏ ਹੋ। ਹੁਣ ਤੁਹਾਨੂੰ ਪਤਾ ਬਹੁਤ ਜ਼ਿਆਦਾ ਟਾਈਮ ਲੱਗੂਗਾ, ਬਹੁਤ ਜ਼ਿਆਦਾ ਅੱਗੇ ਜਾ ਕੇ ਜਾਣਾ ਪੈਣਾ।
ਹਾਂ, ਲੱਗ ਜਾਂਦੀ ਹਾਂ।
ਸੋ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਏਜ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਜ਼ਿਆਦਾ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ ਹੈ। ਜਿੱਥੇ ਕਿ ਗੱਲ ਕਰ ਲਈਏ ਇਹ ਬੇਬੇ ਦੀ, ਤੁਹਾਨੂੰ ਦੱਸਦੀ ਹੈ ਕਿ ਇੱਥੇ ਜਿਹੜੇ ਲੋਕ ਜਿਹੜੇ ਨੇ ਕਿੰਨੇ ਜ਼ਿਆਦਾ ਖੱਜਲ ਖਵਾਰ ਹੋ ਰਹੇ ਨੇ। ਲੋਕਾਂ ਨੂੰ, ਕਈਆਂ ਲੋਕਾਂ ਨੂੰ ਜਿਹੜੀ ਹੈ ਇਸ ਚੀਜ਼ ਤੋਂ ਨੋਟੀਫਿਕੇਸ਼ਨ ਵੀ ਨਹੀਂ ਹੈਗੀ, ਅਵੇਅਰਨੈਸ ਵੀ ਨਹੀਂ ਹੈਗੀ, ਜਿਹੜਾ ਇਹ ਪੁਲ ਬੰਦ ਕਰ ਦਿੱਤਾ ਗਿਆ।
ਸੋ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਲੋਕ ਜਿਹੜੇ ਨੇ ਖੱਜਲ ਖੁਆਰ ਹੋ ਰਹੇ ਨੇ। ਦੁਕਾਨਦਾਰਾਂ ਨਾਲ ਗੱਲ ਕਰਾਂਗੇ ਕਿ ਦਮੋਰੀਆ ਪੁਲ ਬੰਦ ਹੋਣ ਨਾਲ ਕਿੰਨਾ ਕੁ ਜ਼ਿਆਦਾ ਕੰਮ ਨੂੰ ਜਿਹੜਾ ਆ ਨੁਕਸਾਨ ਹੋਇਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਨੁਕਸਾਨ ਹੋ ਗਿਆ?
ਕਾਫੀ ਨੁਕਸਾਨ ਹੋ ਗਿਆ ਜੀ।
ਸਵੇਰ ਦਾ ਇੱਕ ਵੀ ਕਸਟਮਰ ਨਹੀਂ ਆਇਆ? ਕਿਸ ਚੀਜ਼ ਦੀ ਸ਼ਾਪ ਹੈ ਤੁਹਾਡੀ?
ਨਹੀਂ, ਕਸਟਮਰ ਕੋਈ ਨਹੀਂ। ਆਟੋ ਪਾਰਟਸ ਦਾ ਕੰਮ ਹੈ।
ਆਟੋ ਪਾਰਟਸ ਦਾ ਕੰਮ ਆ। ਲੱਗ ਰਿਹਾ ਕਿ ਜਿਵੇਂ 90 ਦਿਨ ਦਾ ਪ੍ਰੋਜੈਕਟ ਹੈ, 90 ਦਿਨਾਂ ਦੇ ਵਿੱਚ ਪੂਰਾ ਹੋ ਜਾਊਗਾ?
ਦੇਖੋ, ਕੋਸ਼ਿਸ਼ तो है।
90 ਦਿਨ ਤੱਕ ਕੰਮ ਮਤਲਬ ਇਦਾਂ ਦਾ ਹੀ ਰਹਿਣਾ, ਬੰਦ ਹੀ ਰਹੂਗਾ।
ਬੰਦ ਹੀ ਰਹੂਗਾ।
ਕਿੰਨਾ ਸਰਵਾਈਵ ਕਰਨਾ ਪੈਂਦਾ ਹੈ?
ਕਾਫੀ ਜ਼ਿਆਦਾ।
ਅੱਛਾ, ਅੱਜ ਤੋਂ ਪਹਿਲਾਂ ਦੀ ਆਪਾਂ ਗੱਲ ਕਰ ਲਈਏ, ਹੈ ਨਾ, ਅੱਜ ਤੋਂ ਪਹਿਲਾਂ ਕਿੰਨੇ ਕਸਟਮਰ ਆਉਂਦੇ ਸੀਗੇ, ਅੱਜ ਜਿਹੜਾ ਇੱਕ ਵੀ ਨਹੀਂ ਆਇਆ?
ਅੱਜ ਨਹੀਂ ਆਇਆ, ਬਿਲਕੁਲ ਨਹੀਂ ਆਇਆ।
ਬਿਲਕੁਲ ਨਹੀਂ ਆਇਆ। ਵਿਹਲੇ ਬੈਠੇ ਹੋ ਸਵੇਰ ਦੇ?
ਵਿਹਲੇ।
ਇਹ ਜ਼ੀਰੋ ਹੀ ਹੋ ਗਿਆ ਕਿਸਮ ਦਾ।
ਹਾਂਜੀ।
ਜ਼ੀਰੋ। ਕਿਸੇ ਜ਼ੀਰੋ ਹੀ ਹੋ ਗਿਆ।
ਅੱਛਾ, ਤੁਹਾਡੀ ਕਿਸ ਚੀਜ਼ ਦੀ ਸ਼ਾਪ ਹੈ?
ਇਹ ਪੈਂਚਰ ਦਾ
ਪੈਂਚਰ ਵਾਲੇ। ਇੱਕ ਵੀ ਨਹੀਂ ਆਇਆ ਅੱਜ ਤੱਕ?
ਇੱਕ ਵਾਰੀ ਗਾਹ ਮੰਦਾ ਬੰਦ ਹੋ ਗਿਆ, ਸਾਰੇ ਰਸਤੇ ਬੰਦ ਹੋ ਗਏ, ਹੁਣ ਗਾਹ ਕਿੱਧਰ ਆਊਗਾ ਦੱਸੋ ਮੈਨੂੰ?
ਬਿਲਕੁਲ।
ਫੇਰ ਅੱਗੇ ਕੰਮ ਠੀਕ ਸੀ ਮੇਰਾ, ਬਹੁਤ ਵਧੀਆ, ਬਹੁਤ ਹੀ ਵਧੀਆ।
ਅੱਗੇ ਕਿੰਨੇ ਕੁ ਗਾਹਕ ਆਉਂਦੇ ਸੀਗੇ? ਵਧੀਆ ਸੀਗਾ। ਅੱਛਾ, ਤੇ ਲੱਗ ਰਿਹਾ ਕਿ 90 ਦਿਨ ਦਾ ਇਹ ਪ੍ਰੋਜੈਕਟ ਹੈ, ਹੋਰ ਵੀ ਕੰਮ ਨੂੰ ਜਿਹੜਾ ਨੁਕਸਾਨ ਪਹੁੰਚੂਗਾ?
ਪਰ ਕਹਿੰਦੇ ਆਪਣੇ ਵੱਲ 90 ਦਿਨ, ਅੱਗੋਂ ਹੁਣ ਪਤਾ ਨਹੀਂ ਵਧਾਉਣਗੇ ਤੇ ਘਟਾਉਣਗੇ।
ਜੀ।
ਹਾਂ, 90 ਦਿਨ ਕਹਿੰਦੇ ਆਪਣੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਅਸੀਂ ਉੱਪਰ ਚੜ੍ਹੇ ਆ ਤੇ ਅਸੀਂ ਹੁਣ ਮੈਨੇਜਰ ਨਾਲ ਗੱਲ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਲੋਕ ਜਿਹੜੇ ਨੇ ਬਹੁਤ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ। ਰੇਲਵੇ ਦੀ ਆਪਾਂ ਗੱਲ ਕਰ ਲਈਏ ਤੇ ਤੁਹਾਨੂੰ ਦੱਸ ਦਈਏ ਇਸ ਵੇਲੇ ਜਿਹੜੀਆਂ ਨੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। ਸੋ ਆਪਾਂ ਗੱਲ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਧਰ ਆ ਰਹੇ ਹੋ?
ਮੈਂ ਤਾਂ ਘੰਟਾ ਘਰੋਂ ਆ ਰਹੀ ਹਾਂ ਮੈਡਮ।
ਘੰਟਾ ਘਰੋਂ ਆ ਰਹੇ ਹੋ।
ਹਾਂਜੀ।
ਤੁਹਾਨੂੰ ਪਤਾ ਕਿ ਇਹ ਜਿਹੜਾ ਮਾਰਗ ਬੰਦ ਕਰ ਦਿੱਤਾ ਗਿਆ?
ਬੰਦ ਕਰ ਦਿੱਤਾ ਐਟ ਅ ਟਾਈਮ, ਇੰਨੀ ਪ੍ਰੋਬਲਮ ਹੋ ਰਹੀ ਹੈ ਸਾਰੀ ਪਬਲਿਕ ਨੂੰ, ਇੰਨੇ ਪਰੇਸ਼ਾਨ ਹੋ ਰਹੇ ਹਾਂ ਅਸੀਂ ਵੀ ਤਾਂ ਪਬਲਿਕ ਵੀ।
ਅੱਛਾ, ਉਧਰੋਂ ਤਾਂ ਤੁਸੀਂ ਆ ਗਏ, ਹੁਣ ਇੱਧਰੋਂ ਜਾਓਗੇ ਕਿੱਦਾਂ ਜਾਓਗੇ?
ਇੱਧਰੋਂ ਆਟੋ ਕਰਵਾ ਕੇ, ਇੱਥੋਂ ਆਟੋ ਵੀ ਨਹੀਂ ਮਿਲਣਾ।
ਅੱਛਾ, ਆਟੋ ਵੀ ਨਹੀਂ ਮਿਲਣਾ। ਰੋਜ਼ ਦਾ ਕੰਮ ਆ ਤੁਹਾਡਾ ਉਹਨਾਂ ਦਾ?
ਹਾਂਜੀ ਹਾਂਜੀ।
ਲੱਗ ਰਿਹਾ ਕਿ ਰੋਜ਼ ਦਾ ਜਿਹੜਾ ਕੰਮ ਆ ਹੁਣ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪਊਗਾ।
ਹਾਂਜੀ ਹਾਂਜੀ, ਹੁਣ ਪਤਾ ਨਹੀਂ ਕਦ ਤੱਕ ਬਣਦੀ, ਕਦ ਤੱਕ ਨਹੀਂ ਬਣਦੀ।
ਕਹਿੰਦੇ 90 ਦਿਨ ਦੇ ਵਿੱਚ ਪੂਰੀ ਹੋ ਜਾਊਗਾ। ਲੱਗਦਾ ਕਿ ਇਹ ਕੰਮ ਜਿਹੜਾ 90 ਦਿਨਾਂ ਦੇ ਵਿੱਚ ਪੂਰਾ ਹੋ ਜਾਊਗਾ?
ਸ਼ਾਇਦ ਪੂਰਾ ਕਰ ਦੇਵੇ ਸਰਕਾਰ।
ਬਿਲਕੁਲ। ਸੋ ਲੋਕਾਂ ਵੱਲੋਂ ਜਿਹੜੀ ਸ਼ੋਰਿਟੀ ਨਹੀਂ ਜਤਾਈ ਜਾ ਰਹੀ ਹੈ, ਕਿਹਾ ਜਾ ਰਿਹਾ ਹੈ ਕਿ ਸ਼ਾਇਦ ਹੀ ਜਿਹੜਾ ਇਹ ਕੰਮ ਆ 90 ਦਿਨਾਂ ਦੇ ਵਿੱਚ ਜਿਹੜਾ ਆ ਪੂਰਾ ਹੋ ਜਾਵੇ। ਸੋ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ। ਸੋ ਆਪਾਂ ਗੱਲ ਕਰਦੇ ਹਾਂ, ਸਾਡੇ ਨਾਲ ਉਹ ਸ਼ਖਸ ਮੌਜੂਦ ਨੇ ਜਿਨ੍ਹਾਂ ਦੇ ਅੰਡਰ ਜਿਹੜਾ ਇੱਕ ਪ੍ਰੋਜੈਕਟ ਦਾ ਜਿਹੜਾ ਕੰਮ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਸਰ, ਸਤਿ ਸ਼੍ਰੀ ਅਕਾਲ ਜੀ।
जी जी, ਸਤਿ ਸ਼੍ਰੀ ਅਕਾਲ।
ਸਰ, ਦੱਸੋਗੇ ਕਿ ਇਹ ਪ੍ਰੋਜੈਕਟ ਜਿਹੜਾ ਹੈ 90 ਦਿਨ ਦਾ ਟਾਈਮ ਦਿੱਤਾ ਗਿਆ, ਲੱਗ ਰਿਹਾ ਕਿ 90 ਦਿਨ ਦੇ ਵਿੱਚ ਪੂਰਾ ਹੋ ਜਾਊਗਾ?
हो जाएगा 90 दिन में।
ਪਰ ਲੋਕਾਂ ਵੱਲੋਂ ਜਿਹੜੇ ਸ਼ੋਰਿਟੀ ਨਹੀਂ ਜਤਾਈ ਜਾ ਰਹੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪ੍ਰੋਜੈਕਟ ਸਿਰਫ 90 ਦਿਨ ਦਾ ਨਾਂ ਤਾਂ ਦਿੱਤਾ ਗਿਆ ਪਰ ਹੋਣਾ ਨਹੀਂ, ਇਹਨੂੰ 6 ਮਹੀਨੇ ਜਾਂ ਸਾਲ ਲੱਗ ਜਾਣੇ।
एक्चुअली क्या है, वो उनको तो ये लग रहा है ना कोई ब्रिज ये एक्सटेंशन हो रही है सिर्फ, कोई बहुत ऐसा काम नहीं है। 90 दिन में हो जाएगा ये।
90 ਦਿਨ 'ਚ ਹੋ ਜਾਊਗਾ।
हाँ,
ਅੱਛਾ, ਕੀ ਲੱਗ ਰਿਹਾ ਕਿ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਇਹਦੇ 'ਚ ਖੱਜਲ ਖੁਆਰ ਹੋ ਰਹੇ ਨੇ, ਕਾਫੀ ਜ਼ਿਆਦਾ ਰੇਲਵੇ ਟਰੈਕ ਜਿਹੜੀ ਹੈ ਬਣਾਈ ਗਈ ਹੈ ਕਿ ਲੋਕ ਜਿਹੜੇ ਨੇ ਉੱਪਰੋਂ ਵੀ ਲੰਘ ਰਹੇ, ਲੱਗ ਰਿਹਾ ਕਿ ਲੋਕਾਂ ਨੂੰ ਥੋੜ੍ਹੀ ਜਿਹੀ ਸਾਵਧਾਨੀ ਵਰਤਣੀ ਜਾਣੀ ਚਾਹੀਦੀ, ਥੋੜ੍ਹਾ ਜਿਹਾ ਕੋਆਪਰੇਟ ਕਰਨਾ ਚਾਹੀਦਾ।
हो जाएगा, 1-2 दिन बाद नॉर्मल हो जाएगा वो सब। थोड़ा होता ही है लोगों में एकदम।
ਅੱਛਾ, ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਸਾਈਡ ਦੇ ਵਿੱਚ ਪੈਦਲ ਜਾਣ ਦੀ ਥੋੜ੍ਹੀ ਜਿਹੀ ਥਾਂ ਜਿਹੜੀ ਹੈ ਛੱਡਣੀ ਚਾਹੀਦੀ ਹੈ।
नहीं नहीं, नीचे ऐसा कुछ नहीं हो, रेलवे ट्रैक यूज नहीं कर सकते आप ऐसे भी नॉर्मली।
है ना, तो उसके लिए नहीं, थाले फिर हम जब एक्सक्यूशन करेंगे तो कौन जा सकता है जहाँ पे काम चल रहा है?
ਨੀਚੇ ਥੱਲੇ ਦੀ ਗੱਲ ਕਰ ਰਹੇ ਆਪਾਂ। ਬਿਲਕੁਲ ਬਿਲਕੁਲ।
पॉसिबल नहीं है।
ਅੱਛਾ, ਸ਼ੋਰਿਟੀ ਦਿੰਦੇ ਹੋ ਕਿ 90 ਦਿਨ ਦੇ ਵਿੱਚ?
उसके लिए ट्रैफिक वालों ने रूट डाइवर्जन जो कर रखे हैं उसका इस्तेमाल करें सब।
ਅੱਛਾ, 90 ਦਿਨ ਦੀ ਸ਼ੋਰਿਟੀ ਦਿੰਦੇ ਹੋ ਕਿ 90 ਦਿਨ ਦੇ ਵਿੱਚ ਇਹ ਪ੍ਰੋਜੈਕਟ ਜਿਹੜਾ ਫਾਈਨਲੀ ਕੰਪਲੀਟ ਹੋ ਜਾਊਗਾ? ਲੋਕਾਂ ਜਿਹੜੇ ਨੇ ਖੱਜਲ
श्योरिटी श्योरिटी क्या कुछ पूरा हमारा प्रयास रहेगा इसको कंप्लीट करने का, ठीक है। उससे भी पहले हो सकता है कंप्लीट, और नहीं तो 3 महीने तो है ही।
ਹਾਂ। ਅੱਛਾ, ਇਹ ਕੰਮ ਜਿਹੜਾ ਹੈ ਕਿੰਨੇ ਟਾਈਮ ਤੋਂ ਲੈ ਕੇ ਕਿੰਨੇ ਸਮੇਂ ਤੱਕ ਚੱਲੂਗਾ?
आपको बता तो दिया, आज से 3 महीना, 3 मंथ।
ਨਹੀਂ, ਸਮੇਂ ਕੀ ਹੋਊਗਾ? ਸੁਬਹ ਸ਼ਾਮ?
हाँ, थोड़ा सा लेट नाइट कभी कभी हो सकता है करना पड़े, ठीक है।
ਜੀ।
तो बाकी तो अभी वैसे भी सर्दियों वर्दियों का टाइम है तो आपको पता ही है।
ਬਿਲਕੁਲ।
बाकी कोशिश रहेगी इसको पूरा करेंगे टाइम से।
ਬਿਲਕੁਲ। ਸੋ ਆਲੋ ਜੀ, ਆਪਾਂ ਗੱਲ ਕਰ ਲਈਏ, ਜੇ ਗੱਲ ਕੀਤੀ ਜਾਵੇ ਇਸ ਰੇਲਵੇ ਟਰੈਕ ਦੀ ਤਾਂ ਤੁਹਾਨੂੰ ਦੱਸ ਦਈਏ ਕਿ ਇਹ ਦਮੋਰੀਆ ਪੁਲ ਦਾ ਜਿਹੜਾ ਹੈ ਕੰਮ ਸਟਾਰਟ ਹੋ ਚੁੱਕਿਆ ਹੈ। ਅੱਜ ਤੋਂ ਜਿਹੜਾ ਦਮੋਰੀਆ ਪੁਲ ਆ ਬੰਦ ਕਰ ਦਿੱਤਾ ਗਿਆ ਹੈ। ਪਰ ਕਿਤੇ ਨਾ ਗੱਲ ਕਰੀਏ ਲੋਕਾਂ ਦੀ, ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ 3 ਮਹੀਨੇ ਦੀ ਜਿਵੇਂ ਸ਼ੋਰਿਟੀ ਦਾ ਦੇ ਦਿੱਤੀ ਹੈ ਕਿ ਦਮੋਰੀਆ ਪੁਲ ਦਾ ਕੰਮ ਆ ਜਿਹੜਾ 3 ਮਹੀਨੇ ਦੇ ਵਿੱਚ ਪੂਰਾ ਹੋ ਜਾਊਗਾ। ਪਰ ਕਿਤੇ ਨਾ ਕਿਤੇ ਗੱਲ ਕਰ ਲਈਏ ਆਪਾਂ ਲੋਕਾਂ ਦੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਕੰਮ ਜਿਹੜਾ ਹੈ 3 ਮਹੀਨੇ ਦੇ ਵਿੱਚ ਪੂਰਾ ਨਹੀਂ ਹੋਊਗਾ, ਇਹਨੂੰ ਜਿਹੜਾ ਹੈ ਕਾਫੀ ਸਮੇਂ ਵੀ ਜਿਹੜਾ ਹੈ ਲੱਗ ਜੂਗਾ। ਸੋ ਇੱਕ ਪਾਸੇ ਆਪਾਂ ਗੱਲ ਕਰ ਲਈਏ ਵਾਲਮੀਕੀ ਚੌਂਕ ਤੇ ਦੂਜੇ ਪਾਸੇ ਆ ਜਿਹੜਾ ਰਾਹ ਤੁਸੀਂ ਦੇਖ ਸਕਦੇ ਹੋ, ਇਹ ਚੌੜੇ ਬਾਜ਼ਾਰ ਨੂੰ ਜਿਹੜਾ ਰਾਹ ਜਾਂਦਾ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ, ਕਾਫੀ ਜ਼ਿਆਦਾ ਦਿੱਕਤ ਦਾ ਜਿਹੜਾ ਸਾਹਮਣਾ ਹੈ ਕਰਨਾ ਪੈ ਰਿਹਾ। ਸੋ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਜਿਹੜੇ ਕਿ ਗੱਲ ਕਰ ਲਈਏ ਚੌੜੇ ਬਾਜ਼ਾਰ ਨੂੰ ਇਹ ਰਾਹ ਜਿਹੜਾ ਜਾਂਦਾ, ਜਿਸ ਦੇ ਵਿੱਚ ਲੋਕਾਂ ਵੱਲੋਂ ਜਿਹੜਾ ਹੈ ਨਿਰਾਸ਼ਾ ਜਤਾਈ ਜਾ ਰਹੀ ਹੈ ਕਿ ਜਿਹੜਾ ਰੇਲਵੇ ਟਰੈਕ ਦਾ ਕੰਮ ਆ ਉਹ ਜਲਦੀ ਤੋਂ ਜਲਦੀ, ਦਮੋਰੀਆ ਪੁਲ ਦਾ ਜਿਹੜਾ ਕੰਮ ਆ ਜਲਦੀ ਤੋਂ ਜਲਦੀ ਕਰ ਦਿੱਤਾ ਜਾਵੇ, ਕਿਉਂਕਿ ਇਸ ਦੇ ਵਿੱਚ ਜਿਹੜਾ ਹੈ ਸਾਡੇ ਬਿਜ਼ਨਸ ਨੂੰ ਜਿਹੜਾ ਹੈ ਕਾਫੀ ਜ਼ਿਆਦਾ ਲੋਸ ਹੋ ਰਿਹਾ ਹੈ। ਸੋ ਲੋਕਾਂ ਨਾਲ ਵੀ ਜ਼ਰੂਰ ਗੱਲ ਕਰਾਵਾਂਗੇ ਕਿ ਕਿੰਨੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਐਸੇ ਕਰੋ ਦੇ ਉੱਪਰ ਘੁੰਮ ਕੇ ਜਾਣਾ ਪੈਣਾ ਕਿ ਉਹ ਟ੍ਰੈਫਿਕ ਇੰਨੀ ਜਾਮ ਹੈ ਨਾ ਤੇ ਰਸਤਾ ਬੰਦ ਕੀਤਾ ਹੈਗਾ। ਜਦੋਂ ਆਪਾਂ ਲੰਘਾਂਗੇ, ਉੱਪਰ ਘੁੰਮ ਕੇ ਜਾਣਾ ਪੈਣਾ ਕਿ ਉਹ ਫਿਰ ਘੁੰਮ ਕੇ ਇੱਧਰ ਅੱਗੇ ਇੱਧਰ ਆਉਣਾ ਪੈਣਾ।
ਹਾਂ ਜੀ।
ਇਹ ਚੱਕਰ ਹੈ।
ਇਸ ਵੇਲੇ ਜਿਹੜੇ ਤੁਸੀਂ ਦੇਖ ਸਕਦੇ ਹੋ ਰੇਲਵੇ ਟਰੈਕ ਤੇ ਉੱਤੇ ਮੌਜੂਦ ਆ। ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਲੋਕ ਜਿਹੜੇ ਨੇ ਖੱਜਲ ਖੁਆਰ ਹੋ ਰਹੇ ਨੇ। ਲੋਕ ਜਿਹੜੇ ਨੇ ਇਧਰੋਂ ਵੀ ਜਿਹੜਾ ਲਾਈਨ ਕ੍ਰੋਸ ਕਰਕੇ ਦੂਜੇ ਪਾਸੇ, ਯਾਨੀ ਕਿ ਜਿਹੜਾ ਬਾਲਮੀਕੀ ਚੌਕ ਆ ਉੱਧਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਜਾਂ ਫਿਰ ਆਪਾਂ ਇੱਧਰਲੀ ਗੱਲ ਕਰ ਲਈਏ ਤੇ ਲੋਕ ਜਿਹੜੇ ਨੇ ਇਧਰੋਂ ਕ੍ਰੋਸ ਕਰਕੇ ਜਿਹੜਾ ਆ ਚੌੜੇ ਬਾਜ਼ਾਰ ਦੇ ਵਿੱਚ ਜਾਣ ਦੀ ਜਿਹੜੀ ਹੈ ਕੋਸ਼ਿਸ਼ ਹੈ ਕੀਤੀ ਜਾ ਰਹੀ ਹੈ। ਸੋ ਇਸ ਰਾਹ ਦੀ ਜੇ ਆਪਾਂ ਗੱਲ ਕਰ ਲਈਏ, ਤੁਸੀਂ ਦੇਖ ਸਕਦੇ ਹੋ ਇੱਕ ਆਮ ਗਲੀ ਵਾਂਗੂ ਇਹ ਰਾਹ ਜਿਹੜਾ ਹੋ ਗਿਆ, ਰਾਹ ਜਿਹੜਾ ਬੰਦ ਕਰ ਦਿੱਤਾ ਗਿਆ। ਜੇਕਰ ਆਪਾਂ ਅੱਜ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਇਹ ਰਾਹ ਜਿਹੜਾ ਹੈ ਬਿਲਕੁਲ ਟ੍ਰੈਫਿਕ ਇੱਥੇ ਜਿਹੜਾ ਬਹੁਤ ਜ਼ਿਆਦਾ ਹੁੰਦਾ ਸੀਗਾ, ਲੋਕ ਜਿਹੜੇ ਇਹਨਾਂ ਲੋਕਾਂ ਦਾ ਜਿਹੜਾ ਆਵਾਜਾਈ ਦਾ ਸਾਧਨ ਜਿਹੜਾ ਲੱਗਿਆ ਰਹਿੰਦਾ ਸੀਗਾ। ਪਰ ਅੱਜ ਦੀ ਜੇ ਆਪਾਂ ਗੱਲ ਕਰ ਲਈਏ ਕਿ ਇਹ ਰੋਡ ਜਿਹੜਾ ਹੈ ਅੱਜ ਬੰਦ ਕਰ ਦਿੱਤਾ ਗਿਆ ਹੈ, ਦਮੋਰੀਆ ਪੁਲ ਦਾ ਜਿਹੜਾ ਹੈ ਕੰਮ ਆ ਸਟਾਰਟ ਹੋ ਗਿਆ ਹੈ। ਜਿੱਥੇ ਕਿ ਆਪਾਂ ਇਸ ਰੋਡ ਦੀ ਗੱਲ ਕਰੀਏ, ਅੱਜ ਤੋਂ ਕੁਝ ਕੱਲ੍ਹ ਦੀ ਆਪਾਂ ਗੱਲ ਕਰ ਲਈਏ ਜਾਂ ਕੁਝ ਦਿਨਾਂ ਦੀ ਪਹਿਲਾਂ ਦੀ ਗੱਲ ਕਰ ਲਈਏ ਤਾਂ ਤੁਸੀਂ ਦੇਖ ਸਕਦੇ ਸੀ ਕਿ ਰੋਡ ਦੇ ਉੱਤੇ ਜਿਹੜਾ ਕਾਫੀ ਜ਼ਿਆਦਾ ਟ੍ਰੈਫਿਕ ਹੁੰਦਾ ਸੀਗਾ, ਲੋਕ ਜਿਹੜੇ ਨੇ ਆਵਾਜਾਈ ਕਰਦੇ ਸੀਗੇ, ਪਰ ਅੱਜ ਦੀ ਆਪਾਂ ਗੱਲ ਕਰ ਲਈਏ, ਅੱਜ ਬਿਲਕੁਲ ਖਾਲੀ ਹੈ, ਜਿਸ ਦੇ ਕਰਕੇ ਦੁਕਾਨਦਾਰਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਉਹਨਾਂ ਦੇ ਰੁਜ਼ਗਾਰ ਦੇ ਵਿੱਚ ਜਿਹੜਾ ਇੱਕ ਲੋਸ ਜਿਹੜਾ ਹੈ ਹੋ ਰਿਹਾ, ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਸਾਨੂੰ ਬਹੁਤ ਜ਼ਿਆਦਾ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝਾ ਕਰ ਰਹੀਆਂ ਨੇ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਲੋਕ ਕਾਫੀ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ। ਗੱਲ ਕਰ ਲਈਏ ਇਸ ਦਮੋਰੀਆ ਪੁਲ ਦੀ ਤੋਂ, ਜਿਸ ਦਾ ਕੰਮ ਜਿਹੜਾ ਹੈ ਅੱਜ ਤੋਂ ਬਣਨਾ ਸਟਾਰਟ ਹੋ ਗਿਆ ਹੈ। ਸੋ ਅੱਗੇ ਦੀ ਗੱਲ ਕਰ ਲਈਏ, ਯਾਨੀ ਕਿ ਆਉਣ ਵਾਲੇ ਟਾਈਮ ਦੀ ਗੱਲ ਕਰ ਲਈਏ, ਜਿਹੜਾ ਇਸ ਪੁਲ ਦਾ ਪ੍ਰੋਜੈਕਟ ਹੈ, ਯਾਨੀ ਕਿ 90 ਦਿਨ ਦਾ ਸਮੇਂ ਜਿਹੜਾ ਦਿੱਤਾ ਗਿਆ ਹੈ, ਜਿਸ ਦੇ ਵਿੱਚ ਸੋਚਣ ਵਾਲੀ ਜਾਂ ਕਹਿਣ ਵਾਲੀ ਗੱਲ ਇਹ ਹੈ ਕਿ ਇਸ ਪੁਲ ਦਾ ਜਿਹੜਾ ਹੈ ਕੰਮ ਸਟਾਰਟ ਤਾਂ ਕਰ ਦਿੱਤਾ ਗਿਆ ਹੈ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੇ ਆ ਕਾਫੀ ਨਿਰਾਸ਼ਾ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਜਿੱਥੇ ਕਿ ਗੱਲ ਕਰ ਲਈਏ ਰੇਲਵੇ ਮਾਰਗ ਕ੍ਰੋਸਿੰਗ ਦੀ, ਤੇ ਤੁਹਾਨੂੰ ਦੱਸ ਦਈਏ ਕਿ ਹਾਲਾਂਕਿ ਇਹ ਕ੍ਰੋਸ ਕਰਨਾ ਜਿਹੜਾ ਹੈ ਸਖਤ ਮਨਾ ਹੈ, ਕਿਉਂਕਿ ਕਦੇ ਵੀ ਹਾਦਸਾ ਜਿਹੜਾ ਹੈ ਵਾਪਰ ਸਕਦਾ ਹੈ, ਕਦੇ ਵੀ ਟ੍ਰੇਨ ਜਿਹੜੀ ਹੈ ਆ ਸਕਦੀ ਹੈ। ਪਰ ਦੂਜੇ ਪਾਸੇ ਲੋਕਾਂ ਦੀ ਗੱਲ ਕਰ ਲਈਏ, ਲੋਕ ਜਿਹੜੇ ਨੇ ਬਹੁਤ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ, ਤਾਂ ਕਰਕੇ ਉਹ ਜਿਹੜਾ ਇਸ ਰੇਲਵੇ ਟਰੈਕ ਨੂੰ ਜਿਹੜਾ ਹੈ ਕ੍ਰੋਸ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਕੋਈ ਵੀ ਹਾਦਸਾ ਜਿਹੜਾ ਹੈ ਹੋ ਸਕਦਾ ਹੈ। ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਨੇ ਕਿੰਨੇ ਜ਼ਿਆਦਾ ਆ ਰਹੇ ਨੇ। ਜਿੱਥੇ ਕਿ ਆਪਾਂ ਗੱਲ ਕਰ ਲਈਏ ਟ੍ਰੇਨ ਦੀ ਜਾਂ ਫਿਰ ਆਪਾਂ ਗੱਲ ਕਰ ਲਈਏ ਹਾਦਸੇ ਦੀ, ਕਿਉਂਕਿ ਵਿਚਕਾਰ ਕੋਈ ਵੀ ਹਾਦਸਾ ਜਿਹੜਾ ਹੈ ਵਾਪਰ ਸਕਦਾ ਹੈ, ਸੋ ਸਾਵਧਾਨੀ ਵਰਤਣੀ ਜਿਹੜੀ ਹੈ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਤੁਸੀਂ ਦੇਖ ਲਿਆ ਕਿ ਕਿੰਨੀ ਜ਼ਿਆਦਾ ਲੋਕਾਂ ਨੂੰ ਦਿੱਕਤ ਆ ਰਹੀ ਹੈ। ਸਿਰਫ ਆਪਾਂ ਗੱਲ ਕਰ ਲਈਏ ਕਿ ਸਕੂਲ ਵਾਲੇ ਬੱਚੇ ਨੂੰ ਹੀ ਨਹੀਂ, ਸਗੋਂ ਜਿਹੜੇ ਨੇ ਉਮਰ ਦਰਾਜ਼ ਬੱਚੇ, ਉਮਰ ਦਰਾਜ਼ ਬਜ਼ੁਰਗ ਨੇ, ਯਾਨੀ ਕਿ ਜਿਹੜੇ ਬਜ਼ੁਰਗ ਨੇ, ਤੁਸੀਂ ਦੇਖਿਆ ਕਿ ਇੱਕ ਬੇਬੇ ਜੀ ਦੀ ਉਮਰ ਦਾ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ, ਉਹਨਾਂ ਨੂੰ ਕਿੰਨੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਇਹ ਪੁਲ ਜਿਹੜਾ ਹੈ ਦਮੋਰੀਆ ਪੁਲ ਬੰਦ ਕਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਇਹ ਪਹਿਲਾਂ 20 ਤਰੀਕ ਨੂੰ ਬੰਦ ਦਾ ਟਾਈਮ ਦਿੱਤਾ ਸੀ ਇਹਨਾਂ ਨੇ, 20 ਤੋਂ ਬਾਅਦ 24 ਕਰਤੀ, 24 ਤੋਂ ਪਹਿਲੀ ਤਰੀਕ ਕਰਤੀ, ਪਹਿਲੀ ਤੋਂ ਅੱਜ ਇਹ ਪੁਲ ਬੰਦ ਹੋ ਗਿਆ 6 ਮਹੀਨੇ ਵਾਸਤੇ। ਇਹ
6 ਮਹੀਨੇ ਕਿਉਂ ਕਹਿ ਰਹੇ ਹੋ? 3 ਮਹੀਨੇ ਦਾ ਨੋਟੀਫਿਕੇਸ਼ਨ।
3 ਮਹੀਨੇ, ਇਹ ਸਾਲ ਦਾ ਨੋਟਿਸ ਹੈ ਜੀ ਇਹਨਾਂ ਦਾ, ਇੱਕ ਸਾਲ ਦਾ ਐਸਟੀਮੇਟ, ਇੱਕ ਸਾਲ ਦਾ ਜੀ ਇਹਨਾਂ ਦਾ।
ਹਾਂ
ਇੱਕ ਸਾਲ ਦਾ ਐਸਟੀਮੇਟ ਹੈ ਪੁਲ ਬਣਾਉਣ ਦਾ। ਤੀਜੀ ਲਾਈਨ ਪੈਣੀ ਆ ਅੰਮ੍ਰਿਤਸਰ ਤੱਕ, ਇਹ ਲਾਈਨ ਅੰਮ੍ਰਿਤਸਰ ਤੱਕ ਜਾਣੀ ਹੈ, ਤੀਜੀ ਲਾਈਨ ਇਹ ਅੰਮ੍ਰਿਤਸਰ ਤੱਕ ਚੱਲੂਗੀ।
ਹਾਂ, ਅੱਛਾ, ਹਾਂ,
ਇਹ ਪੁਲ ਜਦੋਂ ਖੁੱਲੂਗਾ ਇੱਕ ਸਾਈਡ, ਫਿਰ ਉਹ ਬੁੱਢੇ ਬੁੱਢੇ ਲਾਈਨ ਵਾਲਾ ਪੁਲ ਬੰਦ ਹੋਊਗਾ, ਉਹ ਬੰਦ ਹੋਊਗਾ, ਉੱਥੇ ਪੱਟ ਬਣਨਾ, ਉੱਥੇ ਵੀ ਪੁਲ ਚੱਲਣਾ ਸ਼ੁਰੂ ਹੋ ਗਿਆ, ਉੱਥੇ ਪੱਟ ਪਟਾ ਸ਼ੁਰੂ ਹੋ ਜਾਣੀ ਆ ਹਫ਼ਤੇ ਤੱਕ, ਉਹ ਵੀ ਬੰਦ ਹੋ ਜਾਣਾ, ਇਹ ਵੀ ਬੰਦ ਹੋ ਜਾਣਾ।
ਹੂੰ।
ਜਿਹਨੇ ਜਲੰਧਰ ਨੂੰ ਜਾਣਾ ਇੱਥੋਂ, ਉਹ ਗੱਡੀ ਦੇ ਲਾਈਨ ਤੋਂ ਘੁੰਮ ਕੇ ਬੁੱਢੇ ਦਰਿਆ ਤੋਂ ਘੁੰਮ ਕੇ ਆਏਗਾ, ਉੱਧਰ ਵੀ ਜਾਮ ਤੇ ਇੱਧਰ ਵੀ ਜਾਮ। ਜਿਹਨੇ ਜਲੰਧਰ ਨੂੰ ਜਾਣਾ, ਜਿਹਨੇ ਘੰਟਾ ਘਰ ਚੌਂਕ ਜਾਣਾ ਇੱਥੋਂ, ਇੱਕ ਘੰਟੇ ਦਾ ਟਾਈਮ ਰੱਖੇ, ਘਰੋਂ ਇੱਕ ਘੰਟਾ ਪਹਿਲਾਂ ਤੁਰੇ ਫਿਰ ਪਹੁੰਚੇਗਾ, ਇੱਕ ਘੰਟਾ ਪਹਿਲਾਂ ਘਰੋਂ ਤੁਰੇ ਫਿਰ ਪਹੁੰਚੇਗਾ ਘੰਟਾ ਘਰ ਚੌਂਕ 'ਚ। ਇੰਨੀ ਜਾਮ ਦੀ ਟ੍ਰੈਫਿਕ 'ਚ ਟ੍ਰੈਫਿਕ
ਪਰ ਉਹ ਤਾਂ 10 ਮਿੰਟ ਦਾ ਰਾਹ ਹੈ, ਤੁਸੀਂ ਘੰਟਾ ਕਿਵੇਂ ਕਹਿ ਸਕਦੇ ਹੋ?
ਜਾਮ ਲੱਗਿਆ ਹੋਊਗਾ ਤਾਂ ਕੀ ਕਰੂੰਗਾ ਜੀ?
ਜੇ ਦੋਨੋਂ ਪਾਸੋਂ ਜਾਮ ਲੱਗਿਆ ਹੋਊਗਾ, ਫਿਰ ਬੰਦਾ ਕਿੱਥੇ ਜਾਊਗਾ? ਜੇ ਦੋਨੋਂ ਪਾਸੇ ਲਾਈਨਾਂ ਦੇ ਵਿੱਚ ਜਾਮ ਹੋਊਗਾ, ਬੰਦੇ ਸਕੂਟਰ ਤੇ ਹੋਊਗਾ, ਪੈਦਲ ਬੰਦਾ ਨਹੀਂ ਜਾਮ ਦੇ ਵਿੱਚ ਲੰਘ ਸਕਦਾ ਤੇ ਸਕੂਟਰ ਵਾਲਾ ਬੰਦਾ ਕਿੱਥੋਂ ਲੰਘ ਸਕਦਾ?
ਬਿਲਕੁਲ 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 ਬਿਲਕੁਲ।
ਇੰਨੀ ਟ੍ਰੈਫਿਕ ਦੇ ਵਿੱਚੋਂ ਉਹ ਕਿੱਥੋਂ ਲੰਘੂਗਾ?
ਸੋ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਕਹਿਣਾ ਕਿ ਜੀ ਬਹੁਤ ਦਿੱਕਤ ਪਰੇਸ਼ਾਨੀ ਆ ਗਈ ਹੈ, ਕੀ ਕਰ ਸਕਦੇ ਆ ਹੁਣ? ਇਹਨਾਂ ਨੇ ਪ੍ਰੋਜੈਕਟ ਇੰਨਾ 3 ਮਹੀਨੇ ਦਾ ਟਾਈਮ ਦਿੱਤਾ, 3 ਮਹੀਨੇ ਦੇ ਟਾਈਮ ਦੇ ਵਿੱਚ ਨਹੀਂ ਕੰਪਲੀਟ ਕਰ ਸਕਦੇ, ਠੀਕ ਹੈ, ਹੋ ਹੀ ਨਹੀਂ ਸਕਦਾ ਹੈਗਾ।
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ 3 ਮਹੀਨਿਆਂ ਤੋਂ ਪਹਿਲਾਂ ਹੀ ਜਿਹੜਾ ਇਹ ਪ੍ਰੋਜੈਕਟ ਹੈ ਕੰਪਲੀਟ ਕਰ।
ਇਹ ਨਹੀਂ ਜੀ, ਇਹ ਵਾਅਦੇ ਅਸੀਂ ਕਈ ਵਾਰੀ ਸੁਣ ਚੁੱਕੇ ਹਾਂ, ਕਈ ਵਾਰੀ ਸਾਡੇ ਨਾਲ ਤਾਂ ਹੋ ਚੁੱਕੇ ਆ, ਸਾਨੂੰ ਸਭ ਪਤਾ ਹੈ।
ਹਾਂ
ਸਰਕਾਰ ਕਦੀ ਵਾਅਦਿਆਂ ਤੇ ਪੂਰੀ ਨਹੀਂ ਹੋਈ ਅਜੇ ਤੱਕ, ਠੀਕ ਹੈ।
ਭਾਜੀ, ਤੁਹਾਡਾ ਇੱਥੇ ਕਿੰਨੇ ਦਿਨ ਦੇ ਵਿੱਚ ਕਿੰਨਾ ਵਾਰੀ ਆਣਾ ਜਾਣਾ ਲੱਗਿਆ?
ਮੇਰੇ ਡੇਲੀ ਦੇ ਜੀ 8-10 ਗੇੜੇ ਸੀਗੇ ਰੋਜ਼ ਦੇ। ਮੈਂ ਇੱਧਰੋਂ ਦੀ, ਮੇਰਾ ਪਰਲੀ ਸਾਈਡ 'ਤੇ ਮੇਰੀ ਰਿਹਾਇਸ਼ ਹੈਗੀ ਆ, ਹੁਣ ਉਰਲੀ ਸਾਈਡ 'ਤੇ ਮੇਰਾ ਕੰਮ ਹੈ। ਮੈਨੂੰ ਪਤਾ ਕੀ ਮੈਨੂੰ ਪਰੇਸ਼ਾਨੀ ਇੰਨੀ ਆ ਰਹੀ ਹੈਗੀ ਆ, ਠੀਕ ਆ। ਮੇਰਾ ਲੋਡਿੰਗ ਦਾ ਕੰਮ ਹੈਗਾ, ਮੈਨੂੰ ਪਤਾ ਮੈਂ ਉੱਧਰ ਜਾਣਾ ਆਉਣਾ ਜਾਣਾ ਆਉਣਾ ਮੇਰਾ ਲੱਗੇ ਹੀ ਰਹਿੰਦਾ ਸੀ, ਠੀਕ ਆ। ਹੁਣ ਮੈਨੂੰ 1 ਘੰਟਾ ਪੂਰਾ ਚਾਹੀਦਾ, ਇੱਕ ਉੱਧਰੋਂ ਕੁਛ ਘੰਟਾ ਘਰ ਚੌਂਕ ਵੱਲੋਂ ਘੁੰਮ ਕੇ ਆਉਣਾ, ਠੀਕ ਆ। ਉੱਧਰੋਂ ਵੀ ਟਰੈਫਿਕ ਬਹੁਤ ਹੈਗਾ, ਠੀਕ ਆ। ਉੱਧਰੋਂ ਆਉਂਦੇ ਆਉਂਦੇ ਵੀ ਪੂਰਾ 1-1.5 ਘੰਟਾ ਮੈਨੂੰ ਹੁਣੇ ਹੁਣੇ ਆਇਆ ਮੈਂ ਹਜੇ, ਠੀਕ ਆ। ਮੇਰੀ ਗੱਡੀ ਉਹ ਦੇਖ ਸਕਦੇ ਖੜ੍ਹੀ ਗੱਡੀ, ਠੀਕ ਆ। ਮੈਂ ਹੁਣੇ ਆਇਆ, 1 ਘੰਟਾ ਲੱਗ ਗਿਆ ਮੈਨੂੰ ਪੂਰਾ ਇੱਧਰ ਆਉਂਦੇ ਆਉਂਦੇ, ਠੀਕ ਆ। ਹੁਣ ਅਸੀਂ ਇੰਨਾ ਕੁ ਪਰੇਸ਼ਾਨ ਹੋ ਗਏ, ਸਾਨੂੰ ਪਹਿਲਾਂ ਕੋਈ ਰੋਡ ਤਾਂ ਦਿੰਦੇ ਜਾਂ ਕੋਈ ਦੇ ਦਿੰਦੇ ਕਿ ਤੁਸੀਂ ਇੱਧਰੋਂ ਨਿਕਲਣਾ ਹੈਗਾ, ਠੀਕ ਆ। ਤੁਸੀਂ ਕਹਿੰਦੇ ਹੋ ਜੇ ਦੋ ਪਾਸੇ ਹੈ ਰੋਡ, ਠੀਕ ਹੈ, ਇੱਕ ਬੁੱਢੇ ਦਰਿਆ ਵਾਲੇ ਪਾਸੇ ਆ, ਉੱਧਰ ਵੀ ਟਰੈਫਿਕ ਹੈ, ਇੱਧਰ ਵੀ ਟਰੈਫਿਕ ਹੈ, ਕਿੱਧਰੋਂ ਜਾਈਏ ਅਸੀਂ?
ਹਾਂ,
ਇਹ ਚਾਹੀਦਾ ਸੀ ਇਹਨਾਂ ਨੂੰ ਵਨ ਸਾਈਡ ਤਾਂ ਦੇ ਦਿੰਦੇ ਸਾਨੂੰ, ਵਨ ਸਾਈਡ ਇੱਕ ਸਾਈਡ ਦੇ ਦਿੰਦੇ ਕਿ ਤੁਸੀਂ ਇੱਧਰੋਂ ਆ ਜਾ ਸਕਦੇ ਹੋ, ਕਿਉਂਕਿ ਚਲੋ ਉੱਧਰਲਾ ਤੁਸੀਂ ਬੰਦ ਕਰ ਦਿੰਦੇ ਕਿਉਂਕਿ ਸਿੰਗਲ ਲਾਈਨ ਹੈ, ਠੀਕ ਹੈ।
ਬਿਲਕੁਲ
ਇੱਧਰ ਤੁਸੀਂ ਦੇਖ ਸਕਦੇ ਹੋ ਪਿੱਛੇ ਕਿ ਇਹ ਡਬਲ ਹੈ, ਇਹਨੂੰ ਇੱਕ ਵਨ ਦੇ ਦਿੰਦੇ ਸਾਨੂੰ, ਇੱਕ ਸਾਈਡ ਨਿਕਲਣ ਨੂੰ, ਇੱਕ ਸਾਈਡ ਆਉਣ ਨੂੰ, ਕਿ ਸਾਨੂੰ ਦਿੱਕਤ ਪਰੇਸ਼ਾਨੀ ਕਿੰਨੀ ਹੋ ਰਹੀ ਆ ਹੁਣ ਕੰਮ ਤੋਂ।
ਸੋ ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਨੇ ਕਿੰਨੇ ਜ਼ਿਆਦਾ ਪਰੇਸ਼ਾਨ ਹੈ। ਆਪਾਂ ਗੱਲ ਕਰ ਲਈਏ ਲੋਕਾਂ ਦੀ ਤਾਂ ਕਈਆਂ ਲੋਕਾਂ ਨੂੰ ਹਜੇ ਤੱਕ ਨਹੀਂ ਪਤਾ ਕਿ ਇਹ ਦਮੋਰੀਆ ਪੁਲ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ। ਸਿਰਫ ਲੋਕ ਹੀ ਨਹੀਂ, ਸਗੋਂ ਆਪਾਂ ਗੱਲ ਕਰ ਲਈਏ ਦੁਕਾਨਦਾਰਾਂ ਦੀ ਤਾਂ ਉਹਨਾਂ ਦਾ ਵੀ ਕਹਿਣਾ ਹੈ ਕਿ ਸਾਡੇ ਬਿਜ਼ਨਸ ਨੂੰ ਜਿਹੜਾ ਹੈ ਕਾਫੀ ਵੱਡਾ ਜਿਹੜਾ ਲੋਸ ਹੋ ਰਿਹਾ, ਸਵੇਰ ਦਾ ਇੱਕ ਵੀ ਗਾਹਕ ਜਿਹੜਾ ਨਹੀਂ ਆਇਆ। ਸੋ ਤੁਸੀਂ ਵੀ ਆਪਣੀ ਰਾਏ ਜਿਹੜੀ ਹੈ ਜ਼ਰੂਰ ਦਿਓ ਕਿ ਇਹ ਕੰਮ ਨੂੰ ਜਿਹੜੇ ਇਸ ਪ੍ਰੋਜੈਕਟ ਦੀ ਆਪਾਂ ਗੱਲ ਕਰ ਲਈਏ, 90 ਦਿਨ ਦਾ ਜਿਹੜਾ ਸਮੇਂ ਦਿੱਤਾ ਗਿਆ ਹੈ। ਤੁਹਾਨੂੰ ਕੀ ਲੱਗ ਰਿਹਾ ਹੈ ਕਿ ਲੁਧਿਆਣਾ ਦਾ ਦਮੋਰੀਆ ਪੁਲ ਜਿਹੜਾ ਆ 90 ਦਿਨਾਂ ਦੇ ਵਿੱਚ ਪੂਰਾ ਹੋਊਗਾ ਕਿ ਨਹੀਂ ਹੋਊਗਾ? ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।